ਤਾਂ ਇਸ ਵੇਲੇ ਇੱਕ ਬਹੁਤ ਹੀ ਮੰਦਭਾਗੀ ਖਬਰ ਜਿਹੜੀ ਆ ਉਹ ਨਿਕਲ ਕੇ ਸਾਹਮਣੇ ਆ ਰਹੀ ਹੈ। ਤਾਂ ਇੱਕ ਚਾਰ ਸਾਲਾਂ ਦੇ ਮਾਸੂਮ ਬੱਚੇ ਦੀ ਈ-ਰਿਕਸ਼ਾ ਦੇ ਨੀਚੇ ਆਉਣ ਦੇ ਨਾਲ ਮੌਤ ਆ ਜਿਹੜੀ ਉਹ ਹੋ ਗਈ ਆ। ਤਾਂ ਦੱਸਿਆ ਜਾ ਰਿਹਾ ਕਿ ਬੱਚਾ ਜਿਹੜਾ ਆ ਉਹ ਸਕੂਲ ਤੋਂ ਆਇਆ ਸੀ, ਸਕੂਲ ਤੋਂ ਆ ਕੇ ਬੈਗ ਰੱਖਣ ਤੋਂ ਬਾਅਦ ਆਪਣੀ ਮਾਤਾ ਨੂੰ ਕਹਿੰਦਾ ਹੈ ਕਿ ਮਾਤਾ, ਮੈਨੂੰ ਕੋਈ ਹਾਕ ਮਾਰ ਰਿਹਾ, ਮੈਂ ਜਾ ਕੇ ਆਇਆ। ਤੇ ਜਿਵੇਂ ਹੀ ਇਹ ਕਿਸੇ ਰੇੜੇ ਦੇ ਉੱਪਰ ਬੈਠਦਾ, ਰੇੜੇ ਤੇ ਬੈਠ ਕੇ ਇਹ ਗਾਹਾਂ ਨੂੰ ਜਾਂਦਾ, ਪਰੰਤੂ ਉੱਥੇ ਜਦੋਂ ਇਹ ਰੇੜੇ ਤੋਂ ਨੀਚੇ ਉਤਰ ਰਿਹਾ ਹੁੰਦਾ ਤੇ ਦੂਸਰੇ ਪਾਸੇ ਤੋਂ ਜਿਹੜਾ ਆ ਇੱਕ ਈ-ਰਿਕਸ਼ਾ ਜਿਹੜਾ ਉਹ ਆ ਰਿਹਾ ਹੁੰਦਾ, ਤਾਂ ਰਿਕਸ਼ਾ ਜਿਹੜਾ ਹੈ ਬੇਕਾਬੂ ਹੋ ਜਾਂਦਾ ਹੈ, ਰਿਕਸ਼ਾ ਮੌਕੇ ਤੇ ਨਹੀਂ ਰੁਕਦਾ। ਤਾਂ ਇਹ ਰਿਕਸ਼ਾ ਜਿਹੜਾ ਆ ਸਿੱਧਾ ਜਾ ਕੇ ਉਸ ਚਾਰ ਸਾਲਾਂ ਦੇ ਮਾਸੂਮ ਬੱਚੇ ਦੇ ਉੱਪਰ ਚੜ ਜਾਂਦਾ, ਜਿਸ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਦੱਸਿਆ ਜਾ ਰਿਹਾ ਕਿ ਪੂਰਾ ਮਾਮਲਾ ਜਿਹੜਾ ਆ ਹੁਸ਼ਿਆਰਪੁਰ ਦੇ ਮੁਕੇਰੀਆਂ ਦਾ ਦੱਸਿਆ ਜਾ ਰਿਹਾ, ਜਿੱਥੇ ਇੱਕ ਚਾਰ ਸਾਲਾਂ ਦੇ ਮਾਸੂਮ ਬੱਚੇ ਦੀ ਈ-ਰਿਕਸ਼ਾ ਦੇ ਨੀਚੇ ਆਉਣ ਦੇ ਨਾਲ ਮੌਤ ਹੋਈ ਹੈ। ਤਾਂ ਇਹ ਚਾਰ ਸਾਲਾਂ ਦਾ ਮਾਸੂਮ ਬੱਚਾ ਸੀ, ਸਕੂਲ ਦੇ ਵਿੱਚ ਪੜ੍ਹਦਾ ਸੀ। ਸਕੂਲ ਤੋਂ ਆਉਣ ਤੋਂ ਬਾਅਦ ਆਪਣੀ ਮਾਂ ਨੂੰ ਇਹ ਕਹਿੰਦਾ ਹੈ ਕਿ ਮੈਨੂੰ ਸ਼ਾਇਦ ਕੋਈ ਬੁਲਾ ਰਿਹਾ, ਤਾਂ ਬੈਗ ਰੱਖ ਕੇ ਬਾਹਰ ਜਾਂਦਾ ਹੈ। ਬਾਹਰ ਜਾਣ ਤੋਂ ਬਾਅਦ ਇੱਕ ਰੇੜੇ ਤੇ ਬੈਠਦਾ ਹੈ ਤੇ ਰੇੜੇ ਤੋਂ ਜਿਵੇਂ ਹੀ ਥੱਲੇ ਉਤਰ ਰਿਹਾ ਹੁੰਦਾ ਤਾਂ ਦੂਸਰੀ ਸਾਈਡ ਤੋਂ ਇੱਕ ਈ-ਰਿਕਸ਼ਾ ਜਿਹੜਾ ਆ ਤੇਜ਼ ਗਤੀ ਦੇ ਨਾਲ ਆ ਰਿਹਾ ਹੁੰਦਾ, ਤਾਂ ਰਿਕਸ਼ਾ ਚਾਲਕ ਦੇ ਵੱਲੋਂ ਉਹ ਜਿਹੜਾ ਈ-ਰਿਕਸ਼ਾ ਹੁੰਦਾ ਬੇਕਾਬੂ ਹੋ ਜਾਂਦਾ, ਮੌਕੇ ਤੇ ਈ-ਰਿਕਸ਼ਾ ਰੁਕਦਾ ਨਹੀਂ, ਜਿਸ ਦੇ ਕਾਰਨ ਉਹ ਈ-ਰਿਕਸ਼ਾ ਜਿਹੜਾ ਆ ਬੱਚੇ ਦੇ ਉੱਪਰ ਚੜ ਜਾਂਦਾ। ਬੱਚਾ ਜਿਹੜਾ ਆ ਈ-ਰਿਕਸ਼ੇ ਦੇ ਥੱਲੇ ਆ ਕੇ ਬੁਰੀ ਤਰੀਕੇ ਦੇ ਨਾਲ ਕੁਚਲਿਆ ਜਾਂਦਾ, ਜਿਸ ਦੇ ਕਾਰਨ ਉਸ ਦੀ ਮੌਕੇ ਤੇ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ। ਤਾਂ ਪਰਿਵਾਰ ਦੇ ਵਿੱਚ ਹੁਣ ਸੋਗ ਦਾ ਮਾਹੌਲ ਛਾਇਆ ਹੋਇਆ। ਪਰਿਵਾਰਕ ਮੈਂਬਰਾਂ ਦਾ ਕਹਿਣਾ ਹੈ ਕਿ ਸਾਡਾ ਇੱਕੋ ਇੱਕ ਪੁੱਤਰ ਸੀ, ਸਾਡਾ ਸਹਾਰਾ ਸੀ, ਸਾਡਾ ਸਹਾਰਾ ਹੁਣ ਇਸ ਜਹਾਨ ਨੂੰ ਅਲਵਿਦਾ ਕਹਿ ਗਿਆ। ਉੱਥੇ ਉਹਨਾਂ ਦੇ ਵੱਲੋਂ ਪ੍ਰਸ਼ਾਸਨ ਤੋਂ ਅਪੀਲ ਕੀਤੀ ਗਈ ਹੈ ਕਿ ਰਿਕਸ਼ਾ ਚਾਲਕ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਜਿਹੜੀ ਆ ਉਹ ਕੀਤੀ ਗਈ ਹੈ। ਤਾਂ ਇਹ ਹੁਸ਼ਿਆਰਪੁਰ ਦੇ ਮੁਕੇਰੀਆਂ ਦਾ ਮਾਮਲਾ ਦੱਸਿਆ ਜਾ ਰਿਹਾ, ਜਿੱਥੋਂ ਈ-ਰਿਕਸ਼ਾ ਦੇ ਨੀਚੇ ਆਉਣ ਦੇ ਨਾਲ ਇੱਕ ਚਾਰ ਸਾਲਾਂ ਦੇ ਮਾਸੂਮ ਬੱਚੇ ਦੀ ਮੌਤ ਆ ਜਿਹੜੀ ਉਹ ਹੋ ਗਈ ਹੈ। ਉੱਥੇ ਹੀ ਮ੍ਰਿਤਕ ਬੱਚੇ ਦੀ ਪਛਾਣ ਮਨਪ੍ਰੀਤ ਸਿੰਘ ਦੇ ਵਜੋਂ ਹੋਈ ਹੈ, ਜੋ ਕਿ ਸਿਰਫ ਚਾਰ ਸਾਲਾਂ ਦਾ ਸੀ। ਸਕੂਲ ਤੋਂ ਆਉਣ ਤੋਂ ਬਾਅਦ ਘਰ ਦੇ ਵਿੱਚ ਬੈਗ ਰੱਖਦਾ, ਬੈਗ ਰੱਖਣ ਤੋਂ ਬਾਅਦ ਉਸਦੇ ਵੱਲੋਂ ਇਹ ਗੱਲ ਕਹੀ ਜਾਂਦੀ ਹੈ ਕਿ ਮੈਨੂੰ ਸ਼ਾਇਦ ਕੋਈ ਆਵਾਜ਼ ਮਾਰ ਰਿਹਾ, ਤੇ ਉਹ ਬੈਗ ਰੱਖ ਕੇ ਬਾਹਰ ਜਾਂਦਾ, ਕਿਸੇ ਰੇੜੇ ਤੇ ਬੈਠਦਾ ਤੇ ਜਿਵੇਂ ਹੀ ਰੇੜੇ ਤੋਂ ਉਤਰ ਰਿਹਾ ਹੁੰਦਾ, ਦੂਸਰੀ ਸਾਈਡ ਤੋਂ ਰਿਕਸ਼ਾ ਆਉਂਦਾ, ਰਿਕਸ਼ੇ ਦੇ ਵੱਲੋਂ ਇਸ ਨੂੰ ਕੁਚਲ ਦਿੱਤਾ ਜਾਂਦਾ, ਜਿਸ ਦੇ ਨਾਲ ਇਸ ਦੀ ਮੌਕੇ ਤੇ ਹੀ ਮੌਤ ਆ ਜਿਹੜੀ ਉਹ ਹੋ ਜਾਂਦੀ ਹੈ।
ਮੇਰਾ ਗੁਰਮੀਤ ਕੌਰ।
ਗੁਰਮੀਤ ਕੌਰ ਜੀ, ਵੀ ਇਹ ਜਿਹੜਾ ਐਕਸੀਡੈਂਟ ਹੋਇਆ ਟੈਂਪੂ ਵਾਲੇ ਬੱਚੇ ਦਾ ਕੀ ਨਾਮ ਸੀਗਾ?
ਇਹ ਨਾ ਮਨਪ੍ਰੀਤ। ਮਨਪ੍ਰੀਤ।
ਕੀ ਗੱਲ ਹੋਈ ਹੈ ਜਿਹੜੇ ਹਾਦਸਾ ਹੋਇਆ?
ਹਾਦਸਾ ਕੁਛ ਨਹੀਂ ਹੋਇਆ, ਮੈਂ ਆਪ ਸਕੂਲੋਂ ਲੈ ਕੇ ਆਈ ਆ। ਜਿੱਦਾਂ ਸਕੂਲੋਂ ਲੈ ਕੇ ਬੈਗ ਤੇ ਰੱਖਿਆ ਹੀ ਆ, ਵੱਡੇ ਨੇ ਰੱਖਿਆ, ਹਲੇ ਛੋਟੇ ਨੇ ਨਹੀਂ ਰੱਖਿਆ। ਕਹਿੰਦਾ ਮੰਮੀ ਮੈਨੂੰ ਕੋਈ ਬਾਜਾ ਮਾਰ, ਮੈਂ ਜਾਵਾਂ। ਮੈਂ ਕਿਹਾ ਜਾ ਦੇਖ ਲਾ। ਇੱਥੇ ਹਲੇ ਖੜਾ ਖੜਾ ਕਿ ਰੇਹੜੀ ਆਈ, ਰੇਹੜੀ ਦੇ ਉੱਪਰ ਹੀ ਬਹਿ ਗਿਆ। ਜਿੱਦਾਂ ਰੇਹੜੀ ਤੋਂ ਉਤਰਨ ਲੱਗਾ, ਪਿੱਛੇ ਟੈਂਪੂ ਸੀ, ਟੈਂਪੂ ਤੋਂ ਹੋਰ ਕੁਛ ਸੰਭਾਲਿਆ ਨਹੀਂ ਗਿਆ, ਸਿੱਧਾ ਹੀ ਪੈਰ ਔਰ ਜਦ ਲੱਥਾ ਨਹੀਂ ਤਾਂ ਟੈਂਪੂ ਵਾਲੇ ਨੇ ਸਿੱਧਾ ਟੈਂਪੂ ਮਾਰਤਾ, ਉੱਪਰ ਦੀ ਟੈਂਪੂ ਲੰਘਾ ਵੀ ਦਿੱਤਾ।
ਉਹ ਤਾਂ ਕੰਮ ਤੇ ਗਿਆ ਹੀ ਭਾਜੀ।
ਕਿੱਦਾਂ ਕੀ ਹਾਲਤ ਹੈ ਹੁਣ ਬੱਚੇ ਦੀ?
ਨਹੀਂ, ਬੱਚਾ ਕਹਿੰਦੇ ਪੂਰਾ ਹੋ ਗਿਆ ਆ।
ਬੱਚਾ ਹੁਣ ਪਤਾ ਨਹੀਂ ਪੂਰਾ ਹੋ ਗਿਆ ਆ।
ਅਨਿਲ ਠਾਕੁਰ ਮਾਨਸਰ ਤੋਂ।
ਕੀ ਗੱਲ ਹੋਈ ਹੈ ਜੀ?
ਇੱਥੇ ਜੀ ਈ ਰਿਕਸ਼ਾ ਆ ਰਿਹਾ ਸੀ ਔਰ ਮੈਂ ਸੁ- ਜੋ ਮੈਨੂੰ ਪਤਾ ਲੱਗਿਆ ਇੱਥੋਂ ਦੇ ਸਥਾਨੀ ਲੋਕਾਂ ਵੱਲੋਂ ਕਿ ਛੋਟਾ ਜਿਹਾ ਬੱਚਾ ਅੱਜ ਸਕੂਲੋਂ ਆਇਆ ਹੀ ਸੀ, ਬੈਗ ਵੀ ਮੋਢੇ 'ਚ ਸੀਗਾ ਔਰ ਈ-ਰਿਕਸ਼ਾ ਜਾ ਰਿਹਾ ਸੀ, ਸਪੀਡ 'ਚ ਜਾ ਰਿਹਾ ਸੀ ਜਾਂ ਬੱਚਾ, ਔਰ ਇਹ ਪੂਰਾ ਕਲੀਅਰ ਨਹੀਂ ਹੋ ਪਾ ਰਿਹਾ ਕਿ ਅ, ਬਾਕੀ ਤੇ ਇੱਥੇ ਕੈਮਰੇ ਵਗੈਰਾ ਲੱਗੇ ਆ, ਲੇਕਿਨ ਜੋ ਟ੍ਰੈਜਡੀ ਹੋਈ ਹੈ ਬੜੀ ਦੁਖਦ ਹੈ ਔਰ ਬੜਾ ਪਰਿਵਾਰ ਸਦਮੇ 'ਚ ਹੈ ਔਰ ਇੱਕ ਹਨੇਰ ਛਾ ਗਿਆ ਹੈ। ਤੋ ਦੁੱਖ ਲੱਗਿਆ ਬੜਾ ਔਰ ਮੈਂ ਇਲਾਕੇ ਦੇ ਸਾਰੇ ਸਰਪੰਚਾਂ ਨੂੰ, ਪੰਚਾਂ ਨੂੰ ਔਰ ਸਾਰੇ ਮੋਹਤਬਰਾਂ ਨੂੰ ਕਹਿਣਾ ਕਿ ਇਸ ਵੇਲੇ ਪਰਿਵਾਰ ਨਾਲ ਖੜ੍ਹੇ ਹੋਣ ਦੀ ਲੋੜ ਹੈ ਤੇ ਬਾਕੀ ਜੋ ਕਾਨੂੰਨੀ ਕਾਰਵਾਈ ਹੈ ਉਹ ਆਪਣੇ ਤਰੀਕੇ ਨਾਲ ਹੋਏਗੀ ਤੇ ਅਸੀਂ ਪਰਿਵਾਰ ਦੇ ਨਾਲ ਖੜ੍ਹੇ ਹਾਂ ਇਸ ਦੁੱਖ ਦੀ ਘੜੀ ਵਿੱਚ। ਔਰ ਇੱਕ ਮੈਨੂੰ ਇੱਥੇ ਇਸ਼ੂ ਨਜ਼ਰ ਆਇਆ ਸਾਰੇ ਲੋਕਾਂ ਵੱਲੋਂ ਕਿ ਜਿਹੜਾ ਇਹ ਰੋਡ ਹੈ, ਇੱਥੇ ਉਤਰਾਈ ਹੈ, ਇੱਥੇ ਹਰ ਗੱਡੀ ਜਿਹੜੀ ਹੈ ਸਪੀਡ 'ਚ ਆਉਂਦੀ ਹੈ ਤੇ ਸਪੀਡ ਬ੍ਰੇਕਰ ਨਾ ਹੋਣ ਕਰਕੇ ਵੀ ਹਾਦਸੇ ਹੋ ਜਾਂਦੇ ਹੈ। ਤੇ ਮੇਰੀ ਪੀ ਡਬਲਯੂ ਡੀ ਵਾਲੇ ਡਿਪਾਰਟਮੈਂਟ ਨੂੰ ਵੀ ਬੇਨਤੀ ਹੈ, ਆਹ ਪਰਿਵਾਰ ਕੁਰਲਾ ਰਿਹਾ ਹੈ, ਦੇਖੋ ਕਿੱਦਾਂ ਚੀਕਾਂ ਮਾਰ ਰਿਹਾ, ਸਾਡੀ ਵੀ ਬੱਚੀ ਹੈ ਔਰ ਆਤਮਾ ਸਾਡੀ ਵੀ ਛਲਣੀ ਹੋਈ ਹੈ ਤੇ ਇਹਦੇ ਵੱਲ ਵੀ ਧਿਆਨ ਦਿੱਤਾ ਜਾਵੇ ਕਿ ਅੱਗੇ ਤੋਂ ਇਹ ਹਾਦਸਾ ਨਾ ਹੋਵੇ। ਔਰ ਇਹ ਪਰਿਵਾਰ ਦੇ ਦੁੱਖ ਦੀ ਭਰਪਾਈ ਅਸੀਂ ਨਹੀਂ ਕਰ ਸਕਦੇ, ਲੇਕਿਨ ਫਿਰ ਵੀ ਅਸੀਂ ਪਰਿਵਾਰ ਦੇ ਦੁੱਖ 'ਚ ਖੜ੍ਹੇ ਹਾਂ। ਜਿੱਥੇ ਵੀ ਸਾਨੂੰ ਪਰਿਵਾਰ ਆਵਾਜ਼ ਮਾਰੇਗਾ ਅਸੀਂ ਨਾਲ ਹੈ ਔਰ ਬੜਾ ਦੁੱਖ ਹੋਇਆ ਜੀ ਇਸ ਹਾਦਸੇ ਦਾ।